समागम आयोजित किया गया, जिसमें आपके नेताओं और हलका इंचार्ज मुख्य रूप से शामिल हुए। इस दौरान उन्होंने नशे के विरुद्ध बहुत खूबसूरत ढंग से गायन और डांस से अपना संदेश दिया। इस दौरान आप नेताओं ने इन बच्चों को प्रोत्साहित किया। उन्होंने कहा कि जिस तरह से सरकार ने नशे के विरुद्ध जंग के सार्थक परिणाम सामने आ रहे हैं, इसके चलते ही स्कूलों में एक ऐसे कार्यक्रम आयोजित किए जा रहे हैं कि जो इस जंग की बड़ी जीत है। कपूरथला से पत्रकार राजेंद्र कुमार कपूरथला की विशेष रिपोर्ट।
ਬੋਲੀ ਹੈ ਪੰਜਾਬੀ ਸਾਡੀ, ਬੋਲੀ ਹੈ ਪੰਜਾਬੀ ਸਾਡੀ, ਫੁੱਲਾਂ ਦੀ ਕਿਆਰੀ ਸਾਡੀ, ਸੁੱਖਾਂ ਦੀ ਅਟਾਰੀ ਸਾਡੀ, ਭੁੱਲ ਕੇ ਨੀ ਢੋਣੀ। ਫੇਰ ਮਿਲੇਗਾ ਸੁੱਖ ਵੇਲਿਓ, ਫੇਰ ਮਿਲੇਗਾ ਸੁੱਖ। ਰੁੱਖ ਬਿਨਾਂ ਨਾ ਸੌਂਦੀ ਧਰਤੀ, ਰੁੱਖ ਵੱਢੀਏ ਤਾਂ ਪੁੱਤ ਵੇਲਿਓ, ਰੁੱਖ ਨੇ ਦੇ ਧੀਆਂ ਪੁੱਤ। ਰੁੱਖ ਲਗਾਈਏ ਰੁੱਖ ਵੇਲਿਓ, ਰੁੱਖ ਲਗਾਈਏ ਰੁੱਖ, ਫੇਰ ਮਿਲੇਗਾ ਸੁੱਖ ਵੇਲਿਓ, ਫੇਰ ਮਿਲੇਗਾ ਸੁੱਖ। ਰੁੱਖਾਂ ਤੋਂ ਮੈਂ ਸਦਕੇ ਜੇ ਧੁੱਪ ਵੇਲਿਓ, ਆਪ ਹਟਾਉਂਦੇ ਧੁੱਪ। ਰੁੱਖ ਲਗਾਈਏ ਰੁੱਖ ਵੇਲਿਓ, ਰੁੱਖ।
ਰਾਈਆਂ ਪਿੰਡ ਵਿੱਚ ਆਏ ਤੁਸੀਂ, ਅ, ਕੀ ਕਹਿਣਾ ਚਾਹੁੰਦੇ ਹੋ?
ਪਿੰਡ ਬਿਸ਼ਨਪੁਰ ਰਾਈਆਂ ਵਿੱਚ ਬੱਚਿਆਂ ਦਾ ਜਿਹੜਾ ਸਨਮਾਨ ਸਮਾਰੋਹ ਰੱਖਿਆ ਗਿਆ ਸੀ, ਉਹ ਸਾਡੇ ਹਲਕਾ ਇੰਚਾਰਜ ਚੰਦੀ ਸਾਹਿਬ, ਸਾਡੇ ਸੰਗਠਨ ਇੰਚਾਰਜ ਟੋੜ ਸਾਹਿਬ, ਕਮਲ ਇਕਬਾਲ ਜੀ, ਸਾਡੇ ਸਾਬਕਾ ਚੇਅਰਮੈਨ ਗੁਰਬਚਨ ਜੀ, ਗੋਪਾਲ ਇੰਡੀ, ਸਾਰੇ ਸਾਥੀ, ਕਿਉਂਕਿ ਸਾਰਿਆਂ ਦਾ ਨਾਮ ਲਵਾਂਗਾ ਤਾਂ ਬਹੁਤ ਲੰਬੀ ਲਿਸਟ ਹੋ ਜਾਣੀ ਹੈ।
ਜੀ ਜੀ ਅੱਛਾ ਜੀ ਹੂੰ ਜੀ ਸਰ।
ਮੈਂ ਸਮਝਦਾ ਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਬੱਚਿਆਂ ਨੂੰ, ਕਿਉਂਕਿ ਜਿਹੜੀ ਐਜੂਕੇਸ਼ਨ ਹੈ ਉਹ ਸਾਡਾ ਮੇਨ ਜਿਹੜਾ ਜ਼ਿੰਦਗੀ ਦਾ ਧੁਰਾ ਆ, ਔਰ ਜਦੋਂ ਬੱਚਿਆਂ ਨੂੰ ਇਹੋ ਜਿਹੇ ਪ੍ਰੋਤਸਾਹਨ ਮਿਲਦੇ ਆ ਤਾਂ ਮੈਂ ਸਮਝਦਾ ਕਿ ਉਹਨਾਂ ਦੇ ਵਿੱਚ ਹੋਰ ਵੀ ਅਗਲੇ ਸਾਲ ਵੀ ਮੱਲਾਂ ਮਾਰੀਆਂ, ਜਿਹੜੇ ਬੱਚੇ ਪਿੱਛੇ ਵੀ ਰਹਿ ਗਏ ਉਹਨਾਂ ਦੇ ਵਿੱਚ ਵੀ ਕੰਪੀਟੀਸ਼ਨ ਦਾ ਇੱਕ ਰੁਝਾਨ ਪੈਦਾ ਹੁੰਦਾ ਹੈ।
ਰੁਝਾਨ ਪੈਦਾ।
ਤਾਂ ਮੈਂ ਸਾਰੀ ਪੰਚਾਇਤ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਰੱਖਿਆ ਔਰ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ।
ਸਰ, ਇਹਨਾਂ ਦੀ ਇੱਕ ਮੰਗ ਸੀਗੀ ਸਕੂਲ ਨੂੰ ਲੈ ਕੇ, ਉਹਨੂੰ ਕਿੱਦਾਂ ਕਹਿੰਦੇ ਕਹਿੰਦੇ
ਹਲਕਾ ਇੰਚਾਰਜ ਚੰਦੀ ਜੀ ਨੇ ਨੋਟ ਕਰ ਲਿਆ, ਹਰਜੋਤ ਸਿੰਘ ਬੈਂਸ ਜੀ ਨਾਲ ਗੱਲ ਕਰਕੇ ਜਲਦੀ ਮੁਸ਼ਕਲ ਹੱਲ ਕਰਵਾਈ ਜਾਏਗੀ।
ਜੀ। ਮ- ਇਹ ਦੋ ਰਾਏ ਨਹੀਂ ਹੈਗੀ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸਕੂਲ ਹੈ ਉਹਨਾਂ ਦਾ ਨਵੀਨੀਕਰਨ ਹੋਇਆ ਹੈ, ਪਰ ਕੁਛ ਕੁ ਜਿੱਦਾਂ ਪਿੰਡ ਬਿਸ਼ਨਪੁਰ ਰਾਈਆਂ ਦੀ ਆਪਾਂ ਗੱਲ ਕੀਤੀ ਜਾਵੇ ਜਾਂ ਕੁਛ ਹੋਰ ਹੋਰ ਵੀ ਪਿੰਡ ਹੈ ਜਾਂ ਅ, ਬਿਸ਼ਨਪੁਰ ਜੱਟਾਂ ਆ, ਕਾਫੀ ਹ- ਸਕੂਲਾਂ ਦੀ ਹਾਲਤ ਖਸਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਝੱਤਰ ਸਾਲ ਸਰਕਾਰਾਂ ਆਉਂਦੀਆਂ ਤੇ ਜਾਂਦੀਆਂ ਰਹੀਆਂ, ਇਹ ਪਹਿਲੀ ਵਾਰ ਹੈ ਸਰਕਾਰ ਨੇ ਜਿਹੜੀ ਤੁਹਾਡੇ ਸਹਿਯੋਗ ਨਾਲ ਆਈ ਹੈ, ਜਿਹੜੀ ਆਮ ਲੋਕਾਂ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਕਿ ਸਿੱਖਿਆ ਕ੍ਰਾਂਤੀ ਦਾ ਮਿਸ਼ਨ ਲੈ ਕੇ ਆਈ ਹੈ।
ਜੀ
ਮੈਂ ਸੋਚਦਾ ਕਿ ਬਹੁਤ ਸਾਰੇ ਸਕੂਲਾਂ ਨੂੰ ਇਸ ਦਾ ਫਾਇਦਾ ਮਿਲਿਆ, ਜਿਹੜੇ ਸਕੂਲ ਰਹਿ ਗਏ ਉਹਨਾਂ ਦੇ ਵਿੱਚ ਵੀ ਬਹੁਤ ਜਲਦੀ ਹੀ ਕੰਮ ਕਾਰਜ ਨੇਪਰੇ ਚੜਵਾ ਕੇ ਜਿਹੜਾ ਜਿੰਨੀਆਂ ਵੀ ਮੁਸ਼ਕਲਾਂ ਰਹਿੰਦੀਆਂ ਉਹ ਹੱਲ ਕਰਵਾਈਆਂ ਜਾਣਗੀਆਂ।
ਜੀ ਜੀ ਇੱਕ ਜੀ ਅ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ, ਉਹਦੇ ਵਿੱਚ ਸਰਕਾਰ ਨੇ ਕਾਫੀ ਅ, ਪੰਜਾਬ ਦੇ ਵਿੱਚ ਸੁਧਾਰ ਕੀਤਾ, ਪਰ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਕਪੂਰ ਜ਼ਿਲ੍ਹਾ ਕਪੂਰਥਲਾ ਦੇ ਵਿੱਚ, ਕਿਉਂਕਿ ਇਹ ਗੱਲ ਚੱਲੀ ਹੈ, ਇਸ ਲਈ ਆਪਾਂ ਕਿਸ- ਕਿਸੇ ਹੋਰ ਮੁੱਦੇ ਪਰ ਇਸ ਗੱਲ ਚੱਲੀ ਹੈ, ਜ਼ਿਲ੍ਹਾ ਕਪੂਰਥਲਾ ਦੇ ਵਿੱਚ ਕਾਫੀ ਇਸ ਚੀਜ਼ ਨੂੰ ਲੈ ਕੇ ਮੌਤਾਂ ਹੋ ਰਹੀਆਂ, ਨਸ਼ੇ ਨੂੰ ਲੈ ਕੇ ਨਾ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ, ਕਪੂਰਥਲਾ ਵਿੱਚ ਨਾ ਨੱਥ ਨਹੀਂ ਪੈ ਰਹੀ, ਇਹਦਾ ਕੀ ਕਾਰਨ ਜੀ?
ਨੱਥ ਨਹੀਂ ਪੈ ਰਹੀ, ਨਹੀਂ ਇਸ ਤਰ੍ਹਾਂ ਨਹੀਂ, ਇਹ ਹੋ ਸਕਦਾ ਕਿ ਘੱਟ ਪੈ ਰਹੀ ਹੈ।
ਜੀ।
ਦੇਖੋ, ਪਹਿਲੀਆਂ ਸਰਕਾਰਾਂ ਦਾ ਇੰਨਾ ਮਾਹੌਲ ਖਰਾਬ ਕਰ ਦਿੱਤਾ ਸੀ ਕਿ ਲੋਕਾਂ ਦਾ ਇੱਕ ਗਾਣੇ ਬਣ ਗਏ ਸੀ ਕਿ ਸਰਕਾਰਾਂ ਵਿਖਾਉਂਦੀਆਂ ਨੇ ਚਿੱਟਾ ਸ਼ਰੇਆਮ, ਤਾਂ ਹੀ ਤਾਂ ਸ਼ਰੇਆਮ ਵਿਕਦਾ।
ਜੀ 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 ਬਿਲਕੁਲ
ਪਰ ਇਹ ਪਹਿਲੀ ਸਰਕਾਰ ਹੈ ਜਿਹਨੂੰ ਯੁੱਧ ਛੇੜਨ ਦੀ ਲੋੜ ਪੈ ਗਈ। ਉਹ ਯੁੱਧ ਕਦੋਂ ਛੇੜਿਆ ਜਾਂਦਾ? ਜਦੋਂ ਪਾਣੀ ਸਿਰ ਦੇ ਉੱਤੋਂ ਲੰਘ ਜਾਂਦਾ।
ਜੀ।
ਤਾਂ ਮੈਂ ਸਮਝਦਾ ਕਿ ਸਰਕਾਰ ਦੀ ਇਹ ਮੁਹਿੰਮ ਅਜੇ ਚੱਲ ਰਹੀ ਹੈ, ਖਤਮ ਨਹੀਂ ਹੋਈ। ਫਿਰ ਵੀ ਤੁਹਾਡੇ ਨੋਟਿਸ 'ਚ ਜੇ ਕੋਈ ਨਸ਼ਾ ਸਮਾਜ ਵਿਰੋਧੀ ਅਨਸਰ ਨਸ਼ਾ ਵੇਚਦਾ ਤਾਂ ਉਹ ਹੈਲਪਲਾਈਨ ਦੇ ਉੱਤੇ ਜਾਂ ਚੰਦੀ ਸਾਹਿਬ ਦੇ ਫੋਨ ਦੇ ਉੱਤੇ, ਢੋਟ ਸਾਹਿਬ ਦੇ, ਕਿਸੇ ਵੀ ਬੰਦੇ ਨੂੰ ਤੁਸੀਂ ਆਪਣਾ ਸੁਝਾਅ ਦੇ ਸਕਦੇ ਹੋ, ਉਹਦੇ ਉੱਤੇ ਕਾਰਵਾਈ ਜ਼ਰੂਰ ਹੋਵੇਗੀ।
ਸਰ, ਹੈਲਪਲਾਈਨ ਵਾਲਾ ਦੇਣ ਵਾਲਾ ਬੰਦਾ ਦੀ ਸੁਰੱਖਿਆ ਚੁੱਕਦੀ?
ਸਰ ਇੱਥੇ ਜੀ
ਬਿਲਕੁਲ, ਉਹਦੀ ਬਿਲਕੁਲ ਸੁਰੱਖਿਆ ਹੋਏਗੀ, ਉਹਦੀ ਜਾਣਕਾਰੀ ਗੁਪਤ ਰੱਖੀ ਜਾਏਗੀ, ਉਹਦੀ ਜਾਣਕਾਰੀ ਕਿਸੇ ਆਮ ਲੋਕ ਨੂੰ ਨਹੀਂ ਦਿੱਤੀ।
ਸਰ ਪਿਛਲੇ ਦੋ ਦਿਨ ਅ, ਬੀਤੇ ਦੋ ਦਿਨ ਪਹਿਲਾਂ ਅ, ਪਿੰਡ ਨਵਾਂ ਪਿੰਡ ਗੇਟ ਦੇ ਵਿੱਚ ਇੱਕ ਮੌਤ ਹੋਈ ਹੈ। ਉਸ ਤੋਂ ਇਹ ਮਹੀਨੇ ਦੇ ਵਿੱਚ ਉਹਨਾਂ ਦੇ ਲੋਕਾਂ ਦਾ ਕਹਿਣਾ ਕਿ ਚਾਰ ਮੌਤਾਂ ਉੱਥੇ ਆਲਰੇਡੀ ਹੋ ਚੁੱਕੀਆਂ ਓਵਰਡੋਜ਼ ਦੇ ਨਾਲ, ਜਿਹਦੇ ਵਿੱਚ
ਮੈਂ ਇਸ ਤਰ੍ਹਾਂ ਸੋਚਦਾ ਹਾਂ ਕਿ ਜਿੱਥੇ ਪ੍ਰਸ਼ਾਸਨ ਚੁਸਤ ਹੈ, ਜਿੱਥੇ ਸਰਕਾਰ ਚੁਸਤ ਹੈ, ਉੱਥੇ ਆਮ ਲੋਕਾਂ ਨੂੰ ਵੀ ਇਹਦਾ ਅਲਰਟ ਹੋਣਾ, ਇਹ ਘਰ ਘਰ ਦੇ ਵਿੱਚ ਪਹਿਰਾ ਦੇਣ, ਕਿਉਂਕਿ ਇਹ ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ, ਕਿਉਂਕਿ ਸਾਡੀ ਜਵਾਨੀ ਜਿਹੜੀ ਨਸ਼ਿਆਂ 'ਚ ਬਰਬਾਦ ਹੋ ਰਹੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਹਾਨੂੰ ਵੀ ਜਿੱਥੇ ਕਿਤੇ ਕੋਈ ਅਜਿਹੇ ਮਾੜੇ ਅਨਸਰ ਬਾਰੇ ਜਾਣਕਾਰੀ ਮਿਲਦੀ ਹੈ, ਉਹ ਜਾਣਕਾਰੀ ਪ੍ਰਸ਼ਾਸਨ ਨਾਲ ਸਾਂਝੀ ਕੀਤੀ ਜਾਵੇ, ਆਮ ਆਦਮੀ ਪਾਰਟੀ ਲੀਡਰਾਂ ਨਾਲ ਸਾਂਝੀ ਕੀਤੀ ਜਾਵੇ। ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਫੇਰ ਦੱਸਿਓ,
ਸਰ, ਲੋਕ ਐਕਚੁਅਲੀ ਡਰਦੇ ਆ ਚੀਜ਼ਾਂ ਤੋਂ, ਜਿੱਦਾਂ ਤੁਸੀਂ ਕਹਿ ਰਹੇ ਅ, ਹੁਣ ਇੱਕ ਸਵਾ- ਆਪਾਂ ਸਵਾਲ ਵੀ ਕੀਤਾ ਤਾਂ ਤੁਸੀਂ ਵੀ ਕਹਿ ਰਹੇ ਹੋ ਕਿ ਇਹ ਜਿਹੜੀ ਜਾਣਕਾਰੀ ਗੁਪਤ ਰੱਖੀ ਜਾਵੇਗੀ, ਪਰ ਫਿਰ ਵੀ ਲੋਕ ਡਰਦੇ ਨੇ।
ਦੇਖੋ, ਜਦੋਂ ਘਰ ਦੇ ਵਿੱਚ ਮੌਤਾਂ ਹੋ ਰਹੀਆਂ ਹੋਣ, ਉਦੋਂ ਮੈਨੂੰ ਲੱਗਦਾ ਡਰ ਨੂੰ ਦੂਰ ਭਜਾਉਣਾ ਚਾਹੀਦਾ, ਕਿਉਂਕਿ ਜਿਹੜੀ ਗਵਾਂਢੀਆਂ ਦੇ ਘਰ ਲੱਗੀ ਅੱਗ ਆ, ਕਦੋਂ ਸਾਡੇ ਘਰ ਆ ਜਾਣੀ ਸਾਨੂੰ ਪਤਾ ਵੀ ਨਹੀਂ ਲੱਗਣਾ।
ਜੀ ਜੀ
ਮੈਂ ਸਾਰਿਆਂ ਨੂੰ ਅਪੀਲ ਕਰਦਾ, ਡਰ ਕਾਹਦਾ ਹੈ? ਤੁਹਾਡੇ ਬੱਚਿਆਂ ਦੀ ਮੌਤ ਨਾਲੋਂ ਜ਼ਿਆਦਾ ਵੱਡਾ ਡਰ ਆ? ਜੇ ਤਾਂ ਤੁਹਾਡੇ ਬੱਚਿਆਂ ਦੀ ਮੌਤ ਨਾਲੋਂ ਵੀ ਵੱਡਾ ਡਰ ਹੈ, ਫਿਰ ਆਪਾਂ ਡਰੀਏ, ਨਹੀਂ ਤਾਂ ਤੁਹਾਡੇ ਨਾਲ ਖੜੇ ਹੋਈਏ। ਮੈਂ ਫਿਰ ਤੁਹਾਨੂੰ ਯਕੀਨ ਦਵਾਉਣਾ ਕਿ ਪ੍ਰਸ਼ਾਸਨ ਪੂਰੀ ਤਰ੍ਹਾਂ ਤੁਹਾਡੇ ਨਾਲ ਹੈ।
ਧੰਨਵਾਦ।
ਆ ਬਿਸ਼ਨਪੁਰ ਰਾਈਆਂ ਵਿੱਚ ਆਏ, ਕੀ ਕਹਿਣਾ ਚਾਹੁੰਦੇ ਤੁਸੀਂ?
ਪਿੰਡ ਬਿਸ਼ਨਪੁਰ ਰਾਈਆਂ ਵਿੱਚ ਆਏ ਹੋ, ਕੀ ਕਹਿਣਾ
ਤੇ ਸਭ ਤੋਂ ਪਹਿਲਾਂ ਤੇ ਮੈਂ ਇਸ ਸਕੂਲ ਦੀ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਦੇ ਬੱਚੇ, ਜਿਨ੍ਹਾਂ ਨੇ ਆਪਣੀ ਕਲਾਸ ਦੇ ਵਿੱਚ ਪਹਿਲੇ, ਦੂਜੇ, ਤੀਜੇ ਦਰਜੇ ਤੇ ਆਏ, ਉਹਨਾਂ ਦਾ ਸਨਮਾਨ ਸਮਾਰੋਹ ਰੱਖਿਆ। ਬਾਕੀ ਉੱਥੇ ਗੱਲ ਇਹ ਵੀ ਹੈ, ਜਿਹੜਾ ਇਹਨਾਂ ਮੁੱਦਾ ਉਠਾਇਆ ਕਿ ਅੱਜ ਤੀਕਰ ਜਿਹੜੀ ਸਕੂਲ ਦੀ ਬਾਉਂਡਰੀ ਵਾਲ ਨਹੀਂ ਬਣੀ। ਮੈਂ ਇਸ ਪਿੰਡ ਦੀ ਜਿਹੜੀ ਪੰਚਾਇਤ, ਕਿਉਂਕਿ ਪੰਚਾਇਤ ਵੀ ਹੁਣ ਬਣੀ ਆ, ਮੇਰਾ ਵੀਰ ਤਰਲੋਚਨ ਹੁਣੇ ਸਰਪੰਚ ਚੁਣੇ ਗਿਆ, ਉਹਨਾਂ ਨੇ ਹੁਣੇ ਸਾਡੇ ਆਉਂਦੇ ਇਸ ਜਿਹੜਾ ਜਿਹੜਾ ਮਸਲਾ ਸਾਡੇ ਧਿਆਨ ਵਿੱਚ ਆਉਂਦਾ ਸਕੂਲ ਦੀ ਚਾਰ ਦੀਵਾਰੀ, ਕਿਉਂਕਿ ਉੱਥੇ ਵੀ ਲੱਗਦਾ ਕਿ ਆਸੇ-ਪਾਸੇ ਲੋਕਾਂ ਨੇ ਕਬਜ਼ੇ ਕੀਤੇ ਹੋਏ ਆ, ਇਸ ਕਰਕੇ ਬਾਉਂਡਰੀ ਵਾਲ ਨਹੀਂ ਹੁੰਦੀ। ਉਹਨਾਂ ਨੂੰ ਹਟਾ ਕੇ ਜਿਹੜੀ ਮੁੱਖ ਮੰਗਾਂ ਨੇ ਸਕੂਲ ਦੀ ਚਾਰ ਦੀਵਾਰੀ ਦਾ ਔਰ ਇਨਫਰਾਸਟ੍ਰਕਚਰ ਦਾ, ਸਕੂਲ ਦੀ ਬਿਲਡਿੰਗ ਦਾ, ਉਹ ਬਹੁਤ ਜਲਦੀ ਇਹ ਕੰਮ ਸ਼ੁਰੂ ਕੀਤਾ ਜਾਏਗਾ। ਔਰ ਜਿਹੜਾ ਜਿਹੜੀ ਇਸ ਪਿੰਡ ਦੀਆਂ ਹੋਰ ਵੀ ਜਿਹੜੀਆਂ ਮੰਗਾਂ ਨੇ, ਕਿਉਂਕਿ ਇਸ ਇਸ ਸਰਕਾਰ ਦਾ ਜਿਹੜਾ ਟਾਰਗੇਟ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦਾ ਜਿਹੜਾ ਮੇਨ ਮਕਸਦ ਹੀ ਇਹੋ ਹੈ ਕਿ ਲੋਕਾਂ ਨੂੰ ਸਿੱਖਿਅਤ ਕਰਨਾ। ਤੁਸੀਂ ਇੱਕ ਗੱਲ ਨੋਟ ਕੀਤੀ ਹੋਊਗੀ ਕਿ ਇਹ ਤੇ ਲੋਕ ਜਿਹੜੀ ਖਾਸ ਕਰਕੇ ਬੀਜੇਪੀ ਸਰਕਾਰ ਹੋਵੇ, ਚਾਹੇ ਆ ਜਿਹੜੀਆਂ ਪੁਰਾਣੀਆਂ ਸਰਕਾਰਾਂ ਅਕਾਲੀ ਰਹੇ, ਕਾਂਗਰਸ ਰਹੇ, ਉਹ ਲੋਕਾਂ ਨੂੰ ਜਿਹੜੇ ਰਾਸ਼ਨ ਤੇ ਲਾਉਣਾ ਚਾਹੁੰਦੇ ਸੀ, ਇੱਥੋਂ ਤੱਕ ਕਿ ਸੜਕਾਂ ਤੇ ਮੰਗਣ ਲਾਉਣਾ ਚਾਹੁੰਦੇ ਸੀ। ਤੁਸੀਂ ਦੇਖਿਆ ਹੋਣਾ ਕਿ ਬੱਚਿਆਂ ਨੂੰ, ਕਿਸੇ ਦੇ ਬੱਚੇ ਨੂੰ ਫੜ ਕੇ ਉਹਨੂੰ ਮੰਗਣ ਲਾ ਕੇ ਤੇ ਆ ਕੀਤਾ ਜਾਂਦਾ ਸੀ, ਉਹ ਵੀ ਕੰਮ ਬੰਦ ਕੀਤਾ ਜਾਂਦਾ। ਅਸੀਂ ਲੋਕਾਂ ਨੂੰ ਐਜੂਕੇਸ਼ਨ ਦਾ ਮਕਸਦ ਹੀ ਇਹ ਹੈ ਕਿ ਬੱਚੇ ਨੂੰ ਐਮਪਾਵਰ ਕਰਨਾ, ਉਹ ਆਪਣਾ ਚੰਗਾ ਭਵਿੱਖ ਬਣਾ ਸਕੇ ਔਰ ਸਮਾਜ ਨੂੰ ਚੰਗਾ ਸਿਰਜ ਸਕੇ। ਉਸੇ ਜਿਹੜੇ ਸੰਬੰਧ ਦੇ ਵਿੱਚ ਸਾਰੇ ਜਿਹੜੀ ਜਿਹੜੀ ਸਿੱਖਿਆ ਦੇ ਖੇਤਰ ਦੇ ਵਿੱਚ ਤਰੱਕੀ ਕੀਤੀ ਜਾ ਰਹੀ ਹੈ, ਉਸ ਤਰ੍ਹਾਂ ਦੀ ਸਰਕਾਰ ਕੰਮ ਕਰ ਰਹੀ ਹੈ ਔਰ ਜਿਹੜਾ ਕੋਈ ਇੱਥੇ ਕੋਈ ਪ੍ਰੋਬਲਮ ਉਹਨੂੰ ਸੋਲਵ ਕੀਤਾ।
ਤੁਸੀਂ ਆਏ ਹੋ, ਤੁਹਾਡਾ ਕੀ ਕਹਿਣਾ ਜੀ?
ਪਹਿਲਾਂ ਤਾਂ ਮੇਰਾ ਇਸ ਪਿੰਡ ਦੀ ਪੰਚਾਇਤ ਨੂੰ, ਡੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਇਹ ਬੱਚਿਆਂ ਦਾ ਸਨਮਾਨ ਸਮਾਰੋਹ ਰੱਖਿਆ ਔਰ ਉਹ ਬਹੁਤ ਹੀ ਵਧੀਆ ਲੱਗਾ ਮੈਨੂੰ ਕਿ ਛੋਟੇ ਛੋਟੇ ਬੱਚੇ ਪਰਫਾਰਮੈਂਸ ਦੇ ਰਹੇ ਸੀ ਗਿੱਧਾ, ਭੰਗੜੇ ਦੀ। ਉਸ ਤੋਂ ਬਾਅਦ ਤਿੰਨ ਚੀਜ਼ਾਂ ਬੱਚਿਆਂ ਨੇ ਬਹੁਤ ਵੱਡੀਆਂ ਕੀਤੀਆਂ, ਇੱਕ ਨਸ਼ੇ ਦੇ ਜਿਹੜਾ ਨਸ਼ੇ ਦੇ ਬੋਲੇ, ਦੂਜਾ ਜਿਹੜਾ ਦਰਖਤ ਲਾਉਣ ਤੇ ਤੀਜਾ ਪੰਜਾਬੀ ਮਾਂ ਬੋਲੀ ਬਾਰੇ, ਕਿਉਂਕਿ ਇਹ ਤਿੰਨੇ ਹੀ ਚੀਜ਼ਾਂ ਸਾਡੀ ਪੰਜਾਬ ਦੇ ਬਹੁਤ ਵੱਡੇ ਮੁੱਦੇ ਆ। ਔਰ ਇਹ ਸਾਡੇ ਜੇ ਅੱਜ ਬੱਚੇ ਇੱਥੇ ਤੇ ਗੱਲਾਂ ਕਰਦੇ ਪਏ ਆ, ਬੱਚੇ ਇੱਥੇ ਪਰਫਾਰਮੈਂਸ ਕਰਦੇ ਪਏ ਆ, ਇਹ ਸਾਡੇ ਭਵਿੱਖ ਦੀ ਨਿਸ਼ਾਨੀ, ਵਧੀਆ ਭਵਿੱਖ ਦੀ ਨਿਸ਼ਾਨੀ ਆ ਸਾਡੀ।
ਓਕੇ। ਹਾਂਜੀ ਸਰ, ਜਿੱਦਾਂ ਕਿ ਬੱਚਿਆਂ ਨੂੰ ਐਪਰੀਸ਼ੀਏਟ ਕਰਨਾ ਬਹੁਤ ਵਧੀਆ ਗੱਲ ਆ। ਇਹਦੇ ਵਿੱਚ ਜੇ ਦੂਜਾ, ਤੀਜਾ ਜਾਂ ਚੌਥਾ ਨਾ ਰੱਖਿਆ ਜਾਵੇ, ਸਾਰੇ ਹੀ ਬੱਚਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਚਾਹੇ ਕੋਈ ਪੈਨ ਪੈਨਸਲਾਂ ਦੇ ਕੇ ਜਾਂ ਜ਼ਰੂਰੀ ਨਹੀਂ ਕਿ ਕੋਈ ਅਵਾਰਡ ਦੇਣਾ, ਕੋਈ ਛੋਟਾ ਛੋਟਾ, ਕਿਉਂਕਿ ਬੱਚਿਆਂ ਨੂੰ ਛੋਟੀਆਂ ਛੋਟੀਆਂ ਚੀਜ਼ਾਂ ਮਿਲ ਜਾਣ ਤਾਂ ਤਾਂ ਵੀ ਬਹੁਤ ਖੁਸ਼ ਹੁੰਦੇ ਆ ਇਹਦੇ।
ਅੱਗੇ ਤੋਂ ਇਹ ਧਿਆਨ ਰੱਖਿਆ ਜਾਊ। ਤੁਹਾਡਾ ਬਹੁਤ ਵਾਜਬ ਸਵਾਲ ਆ। ਅੱਗੇ ਅਗਲੀ ਵਾਰੀ ਤੋਂ।
ਧਿਆਨ ਰੱਖਿਆ ਜਾਊਗਾ ਸਾਰਾ ਵੀ ਬੱਚਿਆਂ ਨੂੰ ਐਪਰੀਸ਼ੀਏਟ ਕਰਨ ਲਈ ਸਾਰਿਆਂ ਨੂੰ ਇਕੁਅਲ ਰੱਖਿਆ ਜਾਊਗਾ।
ਧੰਨਵਾਦ।
ਓਕੇ।